ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਅੱਜ ਤੁਹਾਡੇ ਸਾਹਮਣੇ ਕੁਝ ਗੁਰੂ ਨਾਨਕ ਦੇਵ ਜੀ ਦੇ ਜੀਵਨ ਨਾਲ ਸੰਬੰਧਿਤ ਘਟਨਾਵਾਂ ਨੂੰ ਗੀਤ ਰਾਹੀਂ ਪੇਸ਼ ਕਰਨ ਜਾ ਰਹੇ ਹਾਂ। ਧਿਆਨ ਨਾਲ ਸੁਣਨਾ। ਉਹ ਸਭ ਤੋਂ ਪਹਿਲਾਂ ਸਿੱਖ ਧਰਮ ਵਿੱਚ ਬਾਬਾ ਨਾਨਕ ਆਇਆ। ਸਭ ਤੋਂ ਪਹਿਲਾਂ ਸਿੱਖ ਧਰਮ ਵਿੱਚ ਬਾਬਾ ਨਾਨਕ ਆਇਆ। ਇਸ ਦੁਨੀਆ ਤੇ ਆ ਕੇ ਉਸਨੇ ਗਿਆਨ ਦਾ ਦੀਪਕ ਜਲਾਇਆ। ਇਸ ਦੁਨੀਆ ਤੇ ਆ ਕੇ ਉਸਨੇ ਗਿਆਨ ਦਾ ਦੀਪਕ ਜਲਾਇਆ। ਕੀ ਸੱਜਣ ਕੀ ਕੌਡਾ ਰਾਖਸ਼ ਸਭ ਨੂੰ ਸਬਕ ਸਿਖਾਇਆ। ਇਸ ਦੁਨੀਆ ਨੂੰ ਤਾਰਨ ਦੇ ਲਈ ਬਾਬਾ ਨਾਨਕ ਆਇਆ। ਬਈ ਇਸ ਸੰਸਾਰ ਨੂੰ ਤਾਰਨ ਦੇ ਲਈ ਬਾਬਾ ਨਾਨਕ ਆਇਆ। ਘੋਰ ਤਪੱਸਿਆ ਕੀਤੀ ਬਾਬੇ ਵੇਈਂ ਚਲਾਈ ਧਾਰੀ। ਘੋਰ ਤਪੱਸਿਆ ਕੀਤੀ ਵਾਹਿਗੁਰੂ ਵੇਈਂ ਚਲਾਈ ਧਾਰੀ। ਤਿੰਨ ਦਿਨ ਬਾਅਦ ਪ੍ਰਗਟ ਹੋ ਕੇ ਸਾਨੂੰ ਇਹ ਗੱਲ ਸਮਝਾਈ। ਏਕ ਓੰਕਾਰ ਦਾ ਸੰਦੇਸ਼ ਦਿੱਤਾ ਤੇ ਸਭ ਨੂੰ ਗਲੇ ਲਗਾਇਆ। ਇਸ ਦੁਨੀਆ ਨੂੰ ਤਾਰਨ ਦੇ ਲਈ ਬਾਬਾ ਨਾਨਕ ਆਇਆ। ਇਸ ਜੱਗ ਨੂੰ ਤਾਰਨ ਦੇ ਲਈ ਬਾਬਾ ਨਾਨਕ ਆਇਆ। ਹੱਥੀਂ ਕਿਰਤ ਕੀਤੀ ਬਾਬੇ ਨਾਨਕ ਆਪ ਹੀ ਹਲ ਚਲਾਇਆ। ਹੱਥੀਂ ਕਿਰਤ ਕੀਤੀ ਬਾਬੇ ਨਾਨਕ ਆਪ ਹੀ ਹਲ ਚਲਾਇਆ। ਦਸਾਂ ਨਹੁੰਆਂ ਦੀ ਕਮਾਈ ਕਰਨ ਦਾ ਸਭ ਨੂੰ ਉਪਦੇਸ਼ ਸੁਣਾਇਆ। ਮੋਦੀਖਾਨੇ ਵਿੱਚ ਕੀਤੀ ਨੌਕਰੀ, ਤੇਰਾਂ ਤੇਰਾਂ ਲੁਟਾਇਆ। ਇਸ ਦੁਨੀਆ ਨੂੰ ਤਾਰਨ ਦੇ ਲਈ ਬਾਬਾ ਨਾਨਕ ਆਇਆ। ਗੁਰੂ ਨਾਨਕ ਦੇ ਪਿਤਾ ਜੀ ਵਪਾਰ ਕਰਨ ਵਿੱਚ ਪਾਇਆ। ਗੁਰੂ ਨਾਨਕ ਦੇ ਪਿਤਾ ਜੀ ਨੇ ਵਪਾਰ ਦੇ ਵਿੱਚ ਸੀ ਪਾਇਆ। 20 ਰੁਪਈਏ ਉਸ ਦਿੱਤੇ ਨਾਨਕ ਵਣਜ ਕਰਨ ਘਲਾਇਆ। 20 ਰੁਪਈਏ ਉਸ ਦਿੱਤੇ ਨਾਨਕ ਵਣਜ ਕਰਨ ਘਲਾਇਆ। ਗੁਰੂ ਨਾਨਕ ਨੇ ਉਹਨਾਂ 20ਆਂ ਦਾ ਭੁੱਖੇ ਸਾਧੂਆਂ ਨੂੰ ਭੋਜਨ ਛਕਾਇਆ। ਇਸ ਦੁਨੀਆ ਨੂੰ ਤਾਰਨ ਦੇ ਲਈ ਬਾਬਾ ਨਾਨਕ ਆਇਆ।
ਇਸਤਰੀ ਜਾਤੀ ਦੇ ਉਧਾਰ ਲਈ ਸਭ ਤੋਂ ਪਹਿਲਾਂ ਕਦਮ ਉਠਾਇਆ। ਇਸਤਰੀ ਜਾਤੀ ਦੇ ਉਧਾਰ ਲਈ ਸਭ ਤੋਂ ਪਹਿਲਾਂ ਕਦਮ ਉਠਾਇਆ। ਆਪਣੀ ਕਲਮ ਨਾਲ ਲਿਖ ਉਹਨਾਂ ਦਾ ਸਨਮਾਨ ਵਧਾਇਆ। ਸੋ ਕਿਉ ਮੰਦਾ ਆਖੀਏ ਕਹਿ ਲੋਕਾਂ ਨੂੰ ਸਮਝਾਇਆ। ਇਸ ਦੁਨੀਆ ਨੂੰ ਤਾਰਨ ਦੇ ਲਈ ਬਾਬਾ ਨਾਨਕ ਆਇਆ। ਅਵਤਾਰ ਸਿੰਘ ਨੇ ਉਸ ਬਾਬੇ ਨਾਨਕ ਅੱਗੇ ਸੀਸ ਝੁਕਾਇਆ, ਜਿਸ ਨੇ ਭਾਈ ਲਾਲੋ ਦੀ ਰੋਟੀ ਚੋਂ ਦੁੱਧ ਨੂੰ ਸੀ ਦਿਖਾਇਆ। ਜਿਸ ਨੇ ਭਾਈ ਲਾਲੋ ਦੀ ਰੋਟੀ ਚੋਂ ਦੁੱਧ ਨੂੰ ਸੀ ਦਿਖਾਇਆ। ਇਸ ਦੁਨੀਆ ਨੂੰ ਤਾਰਨ ਦੇ ਲਈ ਬਾਬਾ ਨਾਨਕ ਆਇਆ। ਇਸ ਦੁਨੀਆ ਨੂੰ ਤਾਰਨ ਦੇ ਲਈ ਬਾਬਾ ਨਾਨਕ ਆਇਆ। ਧੰਨਵਾਦ ਜੀ। ਜੇ ਚੰਗੀ ਲੱਗੇ ਤੇ ਲਾਈਕ ਐਂਡ ਸ਼ੇਅਰ ਕਰ ਦਿਓ।